ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਪੂਰੇ ਵਰਲਡ ਦੇ ਵਿੱਚ Punjabi ਮਾਂ ਬੋਲੀ ਦਾ ਦਿਵਸ ਮਨਾਇਆ ਜਾ ਰਿਹਾ। ਇਸੇ ਮਾਂ ਬੋਲੀ ਦੇ ਦਿਵਸ ਦੇ ਸੰਬੰਧ ਵਿੱਚ ਅੱਜ ਸਾਡੇ Tanda ਬਾਬਾ ਪ੍ਰੇਮ ਸਿੰਘ ਨਗਰ ਦੇ ਵਿੱਚ ਵੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ। ਔਰ ਮਾਂ ਬੋਲੀ ਦਿਵਸ ਮਨਾਉਣ ਦੇ ਜਿਹੜੇ ਮੇਨ ਪ੍ਰਬੰਧਕ ਹੈਗੇ, ਸਾਡੇ ਨਾਲ ਡਾਕਟਰ ਲਵਪ੍ਰੀਤ ਪਾਵਲਾ ਜੀ ਹੈਗੇ, ਜਿਹੜੇ ਬੇਬਸ ਹਸਪੀਟਲ ਵਾਲੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਡਾਕਟਰ ਸਾਹਿਬ ਦੇ ਕੀ ਵਿਚਾਰ ਹੈ ਇਸ ਵਿਸ਼ੇ ਤੇ। ਡਾਕਟਰ ਸਾਹਿਬ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਵੀ ਮੈਂ ਤੁਹਾਡੇ ਚੈਨਲ ਤੇ ਬੋਲ ਸਕਾਂ।
ਡਾਕਟਰ ਸਾਹਿਬ, ਜਿਹੜਾ ਅੱਜ Punjabi ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈਗਾ, ਬਹੁਤ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਇੰਗਲਿਸ਼ ਲਾਜ਼ਮੀ ਕਰ ਦਿੱਤੀ ਹੈਗੀ ਔਰ ਸਾਡੇ ਜੋ ਬੱਚੇ ਹੈਗੇ ਉਹ Punjabi ਨੂੰ ਭੁੱਲੀ ਜਾ ਰਹੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਵੀ ਇਹਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਮਾਪਿਆਂ ਨੂੰ ਜਾਗਰੂਕ ਕਰਨਾ ਪਏਗਾ, ਕਿਉਂਕਿ ਜਦੋਂ ਪੇਰੈਂਟਸ ਟੀਚਰ ਮੀਟਿੰਗ ਹੁੰਦੀ ਆ, ਉਹਦੇ ਵਿੱਚ ਜੇ ਮਾਪੇ ਜਾ ਕੇ ਇਹ ਸਕੂਲਾਂ ਦੇ ਵਿੱਚ ਕਹਿਣ ਵੀ ਅਸੀਂ ਆਪਣੇ ਬੱਚਿਆਂ ਨੂੰ Punjabi ਬੋਲਣਾ, ਲਿਖਣਾ, ਪੜ੍ਹਨਾ ਸਿਖਾਉਣਾ ਚਾਹੁੰਦੇ ਹਾਂ, ਜਾਂ ਸਾਡੇ ਬੱਚੇ ਜੇ ਸਕੂਲ ਦੇ ਵਿੱਚ Punjabi ਬੋਲਣ ਤੇ ਉਹਨਾਂ ਨੂੰ ਕੋਈ ਸਜ਼ਾ ਨਾ ਦਿੱਤੀ ਜਾਵੇ, ਉਹਨਾਂ ਤੇ ਕੋਈ ਐਕਸ਼ਨ ਨਾ ਕੀਤਾ ਜਾਵੇ, ਤਾਂ ਮੈਨੂੰ ਲੱਗਦਾ ਜਿਹੜੇ ਸਕੂਲ 'ਚ ਜਿਹੜੇ ਟੀਚਰ ਆ ਜਾਂ ਪ੍ਰਬੰਧਕ ਆ, ਉਹਨਾਂ ਨੇ ਜੋ ਮਾਪਿਆਂ ਦੀ ਰਾਏ ਹੈ ਉਹਦੇ ਹਿਸਾਬ ਨਾਲ ਹੀ ਸਕੂਲ ਨੂੰ ਚਲਾਉਣਾ ਹੁੰਦਾ ਹੈ। ਜੇ ਮਾਪੇ ਇਸ ਚੀਜ਼ ਨੂੰ ਲੈ ਕੇ ਜਾਗਰੂਕ ਹੋਣਗੇ ਤਾਂ ਮੈਨੂੰ ਲੱਗਦਾ ਨਹੀਂ ਵੀ ਜਿਹੜੇ ਸਕੂਲ ਦੇ ਪ੍ਰਬੰਧਕ ਆ ਉਹ ਅੰਗਰੇਜ਼ੀ ਨੂੰ ਜ਼ਿਆਦਾ ਅੱਗੇ ਕਰਨਗੇ ਤਾਂ Punjabi ਨੂੰ ਪਿੱਛੇ ਕਰਨਗੇ।
ਅੱਛਾ ਡਾਕਟਰ ਸਾਹਿਬ, ਜਿਹੜਾ ਅੱਜ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਸਕੂਲਾਂ ਦੇ ਵਿੱਚ ਊੜਾ ਊਠ ਐੜਾ ਅੰਬ ਪੜ੍ਹਾਇਆ ਜਾਂਦਾ ਸੀ, ਅੱਜ ਛੋਟੇ ਛੋਟੇ ਬੱਚਿਆਂ ਨੂੰ A for apple, B for bat, ਉਹ ਛੋਟੀ ਛੋਟੀਆਂ ਪੋਇਮਾਂ ਵਗੈਰਾ ਬਹੁਤ ਕੁਝ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈਗਾ, ਬੱਚਿਆਂ ਦੇ ਦਿਮਾਗ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ
ਚ ਗੱਲ ਪਾਈ ਗਈ ਹੈ ਵੀ ਜਿਹੜੀ Punjabi ਭਾਸ਼ਾ ਆ, ਜਿਹੜਾ Punjabi ਭਾਸ਼ਾ ਬੋਲਦਾ ਆ ਉਹ ਅਨਪੜ੍ਹ ਆ ਜਾਂ ਉਹਨੂੰ ਜ਼ਿਆਦਾ ਨੌਲੇਜ ਨਹੀਂ, ਜਿਹੜੀ ਅੰਗਰੇਜ਼ੀ ਭਾਸ਼ਾ ਬੋਲਣ ਵਾਲਾ ਆ ਉਹ ਜ਼ਿਆਦਾ ਸੁਪੀਰੀਅਰ ਬੰਦਾ ਆ। ਸੋ ਇੱਦਾਂ ਦਾ ਕੁਛ ਨਹੀਂ, ਹਰ ਇੱਕ ਭਾਸ਼ਾ ਜਿਹੜੀ ਆ ਉਹ ਸਿੱਖਣੀ ਚਾਹੀਦੀ ਆ, ਬੋਲਣੀ ਚਾਹੀਦੀ ਆ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ। ਪਰ ਆਪਣੀ ਜਿਹੜੀ ਮਾਂ ਬੋਲੀ ਆ, ਮਾਂ ਬੋਲੀ ਨੂੰ ਬਿਲਕੁਲ ਨਹੀਂ ਵਿਸਾਰਨਾ ਚਾਹੀਦਾ, ਮਾਂ ਬੋਲੀ ਸਿੱਖਣੀ ਚਾਹੀਦੀ, ਕਿਉਂਕਿ ਜੇ ਮਾਂ ਬੋਲੀ ਹੀ ਅਸੀਂ ਭੁੱਲ ਜਾਵਾਂਗੇ ਤਾਂ ਹੌਲੀ ਹੌਲੀ ਅਸੀਂ ਆਪਣੇ ਵਿਰਸੇ ਤੋਂ ਟੁੱਟ ਜਾਵਾਂਗੇ। ਜਿੱਦਾਂ ਕਿ ਜੇ ਆਪਾਂ ਹਿਸਟਰੀ 'ਚ ਦੇਖੀਏ, ਜਿਹੜੇ ਕੋਈ ਇੱਦਾਂ ਦੇ ਦੇਸ਼ ਜਿਹੜਾ ਦੇ ਵਿੱਚ ਜਿੱਦਾਂ ਆਇਰਿਸ਼ ਲੋਕੀ ਆਸਟ੍ਰੇਲੀਆ ਗਏ, ਉਹਨਾਂ ਨੂੰ ਲੋਸਟ ਜਨਰੇਸ਼ਨ ਕਿਹਾ ਜਾਂਦਾ, ਕਿਉਂਕਿ ਉਹਨਾਂ ਨੂੰ ਆਪਣੇ ਵਿਰਸੇ ਦਾ, ਪਿਛੋਕੜ ਦਾ ਪਤਾ ਹੀ ਨਹੀਂ।
ਅੱਛਾ, ਜਿਹੜੇ ਸਾਡੇ ਬੱਚੇ ਅੱਜ ਪੜ੍ਹਨਾ ਚਾਹੁੰਦੇ ਆ Punjabi ਨੂੰ, ਜਿਹੜੇ ਸਕੂਲਾਂ ਵਿੱਚ ਨਹੀਂ ਪੜ੍ਹਾਈ ਜਾਂਦੀ, ਸਾਡੇ ਬੱਚੇ ਜਿਹੜੇ ਇੱਥੇ ਅੱਜ ਆਪਾਂ ਕਰਾ ਰਹੇ ਹੈਗੇ ਆ ਜੋ ਪ੍ਰੋਗਰਾਮ, ਇਹ ਵਿੱਚ ਆਪਾਂ ਕਿੰਨੇ ਕੁ ਬੱਚਿਆਂ ਨੂੰ ਜਾਂ ਕਿੰਨੇ ਕੁ ਮਾਂ-ਬਾਪ ਨੂੰ ਜਾਂ ਕਿੰਨੇ ਕੁ ਪਿੰਡਾਂ ਨੂੰ ਆਪਾਂ ਇੱਥੇ ਸੱਦਾ ਪੱਤਰ ਭੇਜਿਆ ਸੀਗਾ, ਜਿਹਦੇ ਵਿੱਚੋਂ ਅੱਜ ਬਹੁਤ ਸਾਰੇ ਘੱਟ ਆਏ ਹੈਗੇ ਆ?
ਅੱਜ ਇਹ ਪ੍ਰੋਗਰਾਮ Punjabi ਮਾਂ ਬੋਲੀ ਵਿਕਾਸ ਮੰਚ ਵੱਲੋਂ ਕਰਾਇਆ ਜਾ ਰਿਹਾ। ਇੱਥੇ ਸੰਤ ਪ੍ਰੇਮ ਸਿੰਘ ਨਗਰ ਦੇ ਵਿੱਚ ਇੱਕ ਫ੍ਰੀ ਕੋਚਿੰਗ ਸੈਂਟਰ ਚਲਾਇਆ ਜਾਂਦਾ, ਜਿੱਥੇ ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਬੱਚਿਆਂ ਨੂੰ ਮੁਫਤ ਦੇ ਵਿੱਚ Punjabi ਦੀ ਗਣਿਤ ਦੀ, ਹੋਰ ਭਾਸ਼ਾਵਾਂ ਦੀ ਜਿਹੜੀ ਆ ਉਹ ਪੜ੍ਹਾਈ ਕਰਾਈ ਜਾਂਦੀ ਆ। ਜਿਹੜੇ ਕੋਈ ਇੱਦਾਂ ਦੇ ਬੱਚੇ ਆ, ਜਿਹੜੇ ਕਨਵੈਂਟ ਦੇ ਬੱਚੇ ਆ, ਜਿੱਥੇ Punjabi ਚੰਗੀ ਤਰ੍ਹਾਂ ਬੱਚੇ ਨਹੀਂ ਸਿੱਖ ਪਾਉਂਦੇ, ਉਹਨਾਂ ਲਈ ਇੱਦਾਂ ਦੇ ਜਿਹੜੇ ਇੰਸਟੀਚਿਊਟਸ ਆ, ਜਿਹੜੇ ਇੱਦਾਂ ਦੀਆਂ ਸੰਸਥਾਵਾਂ ਆ, ਉਹ ਕੰਮ ਕਰ ਰਹੀਆਂ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਤੇ। ਡਾਕਟਰ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ Punjabi ਮਾਂ ਬੋਲੀ ਤੇ?
ਹਾਂਜੀ, ਮੈਂ ਸਾਰੇ ਦਰਸ਼ਕਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਣੇ ਵਿਰਸੇ ਨੂੰ ਸੰਭਾਲਣ ਲਈ ਆਪਣੀ ਮਾਂ ਬੋਲੀ ਨੂੰ ਸੰਭਾਲਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਉਤਸ਼ਾਹਤ ਕਰੋ ਵੀ ਉਹ Punjabi ਬੋਲਣ, ਲਿਖਣ ਤੇ ਪੜ੍ਹਨ। ਧੰਨਵਾਦ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਦੋਸਤੋ, ਇਹ ਸਨ ਡਾਕਟਰ ਲਵਪ੍ਰੀਤ ਪਾਵਲਾ ਜੀ, ਜਿਹੜੇ ਬੇਵਜੋ ਹਸਪੀਟਲ ਵਾਲੇ। ਇਹਨਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ Punjabi ਮਾਂ ਬੋਲੀ ਤੇ ਔਰ Punjabi ਦੇ ਨਾਲ ਬੱਚਿਆਂ ਨੂੰ ਜੋੜਨ ਦੇ ਉੱਤੇ। ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਏਗੀ। ਸਾਨੂੰ ਕਮੈਂਟ ਦੇ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਬਹੁਤ ਬਹੁਤ ਧੰਨਵਾਦ ਜੀ, thank you.